ਸਵਾਗਤ ਹੈ ਆਪਣੇ YouTube channel ਉੱਤੇ। ਅੱਜ ਵਾਲੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦੋ ਘੋੜੀਆਂ ਦਿਖਾਉਣੀਆਂ ਨੇ, ਇੱਕ ਚੰਬੀ ਘੋੜੀ ਹੈ ਤੇ ਇੱਕ ਮਾਰਵਾੜੀ ਘੋੜੀ ਹੈ। ਬਾਕੀ ਜੇ ਆਪਾਂ ਚੰਬੀ ਘੋੜੀ ਦੀ ਗੱਲ ਕਰੀਏ ਤਾਂ 59 ਪਲੱਸ ਇਹਦੀ ਹਾਈਟ ਹੈ ਫੱਟੀ ਵਾਲੀ। ਬਾਕੀ 3.5 ਮਹੀਨਿਆਂ ਦੀ ਘੋੜੀ ਇਹ ਗੱਭਣ ਹੈ ਜੀ ਤੇ ਸਵਾਰੀ ਦੀ ਬਿਲਕੁਲ ਪਾਸ ਹੈ। ਬਾਕੀ ਘੋੜੀ ਦੀ ਉਮਰ ਹੈਗੀ ਹੈ ਜੀ 5.5 ਸਾਲ। ਸ੍ਰੀ ਮੁਕਤਸਰ ਸਾਹਿਬ ਏਰੀਆ ਮਾਲਕ ਵੀਰਾਂ ਦਾ, ਪਿੰਡ ਖੋਖਰ। 3.5 ਮਹੀਨਿਆਂ ਦੀ ਗੱਭਣ ਹੈ, ਸਵਾਰੀ ਦੀ ਪਾਸ ਹੈ। ਪਹਿਲਾਂ ਇਹਨੇ ਨੁਕਰਾ ਬੱਚਾ ਦਿੱਤਾ ਤੇ ਹੁਣ ਇਹਨੇ ਦੂਜੇ ਸੂਏ ਸੂਣਾ। ਮਾਲਕ ਮੁੱਲ ਇਹਦਾ ਕਰਦੇ ਆ ਜੀ 1,45,000 ਰੁਪਈਆ। ਜੇ ਕਿਸੇ ਨੂੰ ਆਉਂਦੀ ਹੋਈ ਪਸੰਦ ਤਾਂ ਕਰ ਲਿਓ ਗੱਲਬਾਤ। 3 ਮਹੀਨਿਆਂ ਦੀ ਗੱਭਣ, ਚੈੱਕ ਪਾਸ ਹੈ ਘੋੜੀ। ਬਾਕੀ ਤੁਸੀਂ ਦੇਖ ਹੀ ਸਕਦੇ ਹੋ ਘੋੜੀ ਵੀਡੀਓ ਦੇ ਵਿੱਚ, ਚਾਲ ਚੂਲ ਦੀ ਬਿਲਕੁਲ ਪਾਸ ਹੈ, ਕਰੰਟ ਕਰੰਟ ਪੂਰਾ, ਨਖਰਾ ਨੁਖਰਾ। ਬਾਕੀ ਬਾਡੀ ਬਣਤਰ ਵੀ ਮਜ਼ਬੂਤ ਹੈ ਘੋੜੀ ਦਾ। ਬਾਕੀ ਨੁਕਰੇ ਬੱਚੇ ਦਿੰਦੀ ਹੈਗੀ ਘੋੜੀ। ਕੰਨਾਂ ਕੁੰਨਾਂ ਦੀ ਵੀ ਸ਼ੌਕੀਨ ਹੈ ਤੇ ਬਾਡੀ ਬਣਤਰ ਵੀ ਮਜ਼ਬੂਤ ਹੈ। ਕੰਨ ਦੇਖ ਸਕਦੇ ਹੋ ਤੁਸੀਂ ਵੀਡੀਓ ਦੇ ਵਿੱਚ। ਬਾਕੀ ਸਵਾਰੀ ਦੀ ਵੀ ਪਾਸ ਹੈ। ਜੇ ਕਿਸੇ ਨੂੰ ਹੋਇਆ ਇੰਟਰਸਟ ਤਾਂ ਮਾਲਕਾਂ ਦਾ ਨੰਬਰ ਸਕਰੀਨ ਤੇ ਗੱਲਬਾਤ ਕਰ ਸਕਦਾ ਹੈ। ਬਾਕੀ ਅੱਗੇ ਆਪਣੇ ਲਵੇ ਹੈਗੀ ਹੈ ਜੀ ਮਾਰਵਾੜੀ ਇਹ ਘੋੜੀ। ਜੇ ਆਪਾਂ ਇਹਦੀ ਉਮਰ ਦੀ ਗੱਲ ਕਰੀਏ ਤਾਂ 5.5 ਸਾਲ ਇਹਦੀ ਉਮਰ ਹੈ। 61 ਪਲੱਸ ਇਹਦੀ ਹਾਈਟ ਹੈ। ਮੌਕੇ ਤੇ ਖਾਲੀ ਹੈ, ਅੰਦਰ ਦੀ ਬਿਲਕੁਲ ਸਾਫ਼ ਹੈ। ਮਾਲਕ ਵੀਰਾਂ ਦੀ ਫੁੱਲ ਗਾਰੰਟੀ ਹੈ, ਤੁਸੀਂ ਕੋਈ ਮਰਜ਼ੀ ਡਾਕਟਰ ਤੋਂ ਚੈੱਕ ਕਰਵਾ ਸਕਦੇ ਹੋ। ਬਾਕੀ ਹਰਿਆਣੇ 'ਚ ਖੜ੍ਹੀ ਹੈ ਇਹ ਘੋੜੀ, ਸਰਸਾ ਜ਼ਿਲ੍ਹਾ ਮਾਲਕ ਵੀਰਾਂ ਦਾ। ਜੇ ਕਿਸੇ ਨੂੰ ਆਉਂਦੀ ਆ ਪਸੰਦ ਤਾਂ ਗੱਲਬਾਤ ਕਰ ਸਕਦਾ। ਮੁੱਲ ਇਹਦਾ ਮਾਲਕ ਵੀਰ ਕਰਦੇ ਜੀ 1,35,000 ਰੁਪਈਆ। ਬਾਕੀ ਪੰਜ ਕਲਿਆਣ ਘੋੜੀ ਆ, ਕੰਨਾਂ ਕੁੰਨਾਂ ਦੀ ਸ਼ੌਕੀਨ ਆ। ਵੀਡੀਓ ਦੇ ਅੰਦਰ ਤੁਸੀਂ ਦੇਖ ਸਕਦੇ ਹੋ, ਮੱਥੇ ਪਟਾ ਤੇ ਚਾਰ ਪੈਰ ਚਿੱਟੇ ਆ। ਬਾਕੀ ਲਾਸਟ ਤੇ ਆਪਣਾ ਨੰਬਰ ਚੱਲ ਰਿਹਾ ਜੇ ਕਿਸੇ ਨੇ ਆਪਦਾ ਜਾਨਵਰ ਸੇਲ ਕਰਨਾ। ਬਾਕੀ ਵੀਡੀਓ ਕਿਵੇਂ ਲੱਗੀ, ਲਾਈਕ, ਕਮੈਂਟ, ਸ਼ੇਅਰ ਕਰਕੇ ਜ਼ਰੂਰ ਦੱਸਿਓ ਜੀ। ਮਿਲਾਂਗੇ ਕਿਸੇ ਹੋਰ ਵੀਡੀਓ 'ਚ, ਧੰਨਵਾਦ ਜੀ।